ਹੋਰ ਬਾਈ ਕਿੱਦਾਂ? ਠੀਕ ਆ? ਹੋ ਦੱਲੀ ਕਿੱਦਾਂ? ਠੀਕ ਵੀ ਆ। ਦੇਖਦੇ ਆ ਤੇਰੇ ਵਾਲਾ ਤਕੜਾ ਕਿ ਦੱਲੀ ਵਾਲਾ ਟਰੈਕਟਰ ਤਕੜਾ ਹੈ। ਤਕੜਾ ਤਾਂ ਤਾਂ ਮੰਨੀਏ ਜੇ ਹੁਣ ਤੂੰ ਦੱਲੀ ਜਿੰਨਾ ਪਾਵੇ ਨਾ ਵੀ ਦੱਲੀ। ਉਹ ਦੱਲੀ ਬੋਲਦਾ ਹੀ ਨਹੀਂ ਕੋਈ। ਇੱਕ ਸੌ ਅਠਾਨਵੇਂ ਦਾ ਰਿਹਾ ਜਾਂ ਫੇਰ ਨਹੀਂ ਬੋਲਦਾ। ਛਿਆਸੀ ਆ। ਇਹਨੇ ਤਾਂ ਪਿੰਡ 'ਚ ਇੱਕ ਸੌ ਅਠਾਨਵੇਂ ਦਾ ਰੌਲਾ ਪਾਇਆ ਪਿਆ।
ਉਹ ਮੈਨੂੰ ਦਿਖਾਉਂਦੇ ਤੇ।
ਤੇ ਪਵਾ ਕੇ ਦੇਖੀਏ ਵੀਰੇ ਨੂੰ ਟਰੇਲਾ।
ਚਲੋ ਜੀ,
ਚੱਲ
ਲੱਗੇ ਜੀ ਪਾਉਣ ਹੈ।
ਪਿੰਡ ਵੀ ਬਾਤ ਥੱਲੇ
ਉਹ ਨੀਚੇ ਪਿੰਨ ਪਾਈ ਵੀ ਹੈ,
ਰਵਾਲਾ ਦਾ
ਪਹਿਲਾਂ ਹੀ ਰੈਡੀ ਕਰਤਾ ਗਿਆ ਵੀਰੇ।
ਉਹ ਤਾਂ ਬਹੁਤੀ ਐਡਵਾਂਸ ਆ ਉਹ।
ਹਾਂ
ਥੋੜਾ ਜਿਹਾ ਉੱਚਾ ਹੋ ਜਾਣਾ ਇਹਨੇ ਇਹਨੂੰ। ਚੱਲ ਕੋਈ ਨਹੀਂ,
ਚਲ ਵੀਰੇ, ਇੱਕ ਵਾਰੀ ਹੋਰ ਮਾਰ ਝੂਟਾ। ਬਸ ਪਿੰਨ ਦਾ ਪਾ, ਚੱਕ ਦੋ ਸਟੈਂਡ। ਆ ਪਿੰਨ ਪਾ ਦਿਓ ਜੀ।
ਥੋੜਾ ਜਿਹਾ ਉੱਚਾ ਹੋ ਜਾਣਾ।
ਹਾਂਜੀ, ਪਰਲੇ ਪਾਸੇ ਨੂੰ ਮੈਂ ਮੋੜ ਹੋਣਾ। ਦੇਖ ਵੀਰੇ, ਕੱਟ ਦੇ, ਕੱਟ ਦੇ, ਕੱਟ ਦੇ, ਤਾਂ ਮੁੜਨਾ ਉਰੇ ਤੇ। ਚੱਲ ਚੱਲ ਵੀਰੇ, ਟਾਇਰ ਲੱਗ ਗਿਆ ਉਧਰ। ਠੀਕ ਆ ਜੀ।
ਲੈ ਜਾ ਬਸ ਸਿੱਧਾ ਹੀ ਠੀਕ ਆ। ਚੱਲ ਬੈਕ ਬੈਕ ਲੈ ਕੇ ਜਾ ਰਹੇ। ਕਹਿੰਦਾ ਗਾਹਾਂ ਗੰਨੇ ਚ ਮੁੜਨਾ ਨਹੀਂ ਹੈਗਾ। ਲੈ ਜਾ ਹੌਲੀ ਹੌਲੀ ਲਾਈਨ ਸਿਰੇ। ਚੱਲ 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 ਸਿੱਧਾ ਹੀ।
ਗੁੱਡੀਆਂ ਸਾਲੇ ਦੀ ਉਧਰ ਹੀ ਪਈਆਂ।
ਲੈ ਦੱਸੋ ਜੇ ਇੰਨੇ ਟਾਇਰ ਆ, ਕਹਿੰਦਾ ਡੇਢ ਸੌ ਵਾਲੇ ਨਹੀਂ ਹੈਗੇ ਯਾਰ।
ਆਓ ਦੇਖ ਤਾਂ।
ਉਹ ਚੌਦਾਂ ਦੇ ਟਾਇਰ ਆ ਇਹ।
ਨਹੀਂ, ਤੇਰੇ ਨਵੇਂ ਆ, ਤੂੰ ਕਾਹਦੇ ਲੈ ਕੇ ਡੇਢ ਸੌ?
ਉਹ ਤਾਂ ਮਹਿੰਦਰਾ ਵਿਚਾਰਾ।
ਹਾਂ, ਮਹਿੰਦਰੇ ਨੂੰ ਕਿਹਾ ਲੈ।
ਲੈ ਯਾਰ,
ਆਪ ਚੌਕੜੀ ਨਵੀਂ ਪਾਈ ਫਿਰਦਾ ਹੈ, ਗੰਨਾ ਟਾਹ ਕੇ ਅਠਾਨਵੇਂ ਕੁਇੰਟਲ। ਇੰਨਾ ਦਾ ਰੇੜੀ ਪਰ ਲੈ ਗਿਆ ਤੇ ਇੱਕ ਵਾਰ ਭੁੱਲ ਭੁਲੇਖੇ।
ਉਹ ਚੌਕੜੀ ਦਾ ਇੱਕ ਉਹ ਐ ਤਾਂ ਮੈਂ ਪਰ ਡੇਢ ਸੌ ਲਾਇਆ ਆ।
ਹਾਂ,
ਉਦੋਂ ਖਰਾਬ ਗੰਨਾ ਤੇ ਨਾ ਜਿਹੜਾ ਅਠਾਨਵੇਂ ਹੀ ਘੜਿਆ।
ਉਹ ਨਾਲੇ ਗੰਨਾ ਫੁੱਟਣਾ ਨਹੀਂ, ਵਢਾ ਦੇ ਸਾਰਾ ਲੈ।
ਚਲੋ ਤਾਂ ਕੋਈ ਨਹੀਂ ਚੱਲੀ ਜਾਣਾ, ਪਰ ਮੇਰੇ ਉਹ ਤਾਂ ਮੇਰੇ ਉਦੋਂ ਗੰਨਾ ਖਰਾਬ ਬਹੁਤ ਆ।
ਦੇਖ ਸੁਪਰ ਸੀਡ ਵਾਲੀ ਕਣਕ ਮਾਰਦੀ ਛਾਲ।
ਆ ਚੱਕਰ ਤਾਂ ਉਹ ਤਾਂ ਫਿਰ ਹੈ ਹੀ ਆ ਯਾਰ।
ਫਰਕ ਆ ਹਾਲਾ ਉਖੜਦੀ ਆ ਪੂਰੀ।
ਲੈ ਦੇਖ ਲਾਈਟਾਂ ਚਲਾ ਫਿਰ।
ਚੱਲ ਦੇਖ ਲੈਣਾ ਖੋਲ ਕੇ।
ਟੇਬਰੋ ਨਵੀਂ ਲੈ ਦਿੱਤੀ ਤਾਂ ਹੈਗੀ ਤੀ। ਹਾਂ, ਛੋਟੀ ਜੀ ਹੈਗੀ ਆ ਉਹ। ਚੱਲ ਅਸੀਂ ਕਿਹੜੇ ਖਾ ਲੈਣੀ,
ਨਹੀਂ, ਉਹਦੇ ਮੋੜ ਕੇ ਆਉਣੀ ਤੇ।
ਜੇ ਬਚ ਗਈ ਤੇਰੀ ਫੇਰ ਤੈਨੂੰ ਦੇ ਦੇਣੀ। ਚੜ ਜਾਣਾ ਉੱਚਾ ਮਾੜਾ ਜਾ ਮੂਰੇ ਤੇ,
ਹਾਂ, ਥੋੜਾ ਜਿਹਾ ਉੱਚਾ।
ਮੂਰੇ ਦਾਬੂ ਰੱਖੀ, ਪਿੱਛੇ ਨਾ ਬਹੁਤਾ ਕਢਾਈ। ਲੈ ਇਹਨੂੰ ਖੋਲ ਜਾ,
ਖੋਲ ਦੇਣਾ।
ਲਾ ਇਹਨੂੰ ਪਲੱਗ ਨੂੰ, ਦੇਖੀਏ ਲਾਈਏ ਲਾਈਟਾਂ ਤਾਂ ਹੀ ਬਣਨੀਆਂ ਫਿਰ ਝਲਮਲ ਵੀ ਕਿਆ ਕਹਿੰਦੀ ਆ। ਚਲ ਆ ਜਾਣਾ ਪਲੱਗ ਨੇ।
ਲੱਗ ਤਾਂ ਜਾਣਾ। ਇੱਕ ਲੱਗ ਨੂੰ ਤਾਰਾਂ ਦੇ ਕੱਢ ਕੇ ਪਹਿਲਾਂ।
ਤਾਰਾਂ ਖੋਲ ਸਾਰੀਆਂ, ਬਸ ਮੈਂ ਤੈਨੂੰ ਦੱਸ ਦੇਣਾ। ਉਹ ਚੋਂ ਅਰਥ ਕੱਢ ਦੇ ਕੱਲੀ, ਬਾਕੀ ਸਾਰੀਆਂ ਹੀ ਲਾ ਲੈਣੀਆਂ ਆਪਾਂ ਨੇ।
ਹੋ ਗਈ ਜੀ ਫਿਟਿੰਗ।
ਹਾਂ, ਬਲਪੀਆਂ ਪਾਰਕਿੰਗ ਦੇਖ ਭਲਵਾਨ।
ਬਲਪੀਆਂ।
ਬਾ ਠੀਕ ਆ ਫਿਰ ਚਲਾਤੀ। ਇੰਨੇ ਅਸੀਂ ਜਾ
ਉਹਦਾ ਗਾਣਾ ਚੰਨੀ ਮੰਗਣਾ ਸੀ ਪਲੰਬਰਿੰਗ ਉਹਦਾ ਵੀ,
ਅਸੀਂ ਅਸੀਂ ਸਭ ਕੁਝ ਕਰਨਾ ਜਾਣਦੇ ਆ,
ਇਲੈਕਟ੍ਰੀਸ਼ੀਅਨ ਵੀ ਹੈਗਾ।
ਸਭ ਕੁਝ ਆ A to Z, ਕੋਈ ਕੰਮ ਨਹੀਂ ਛੱਡੀਦਾ।
ਉੱਪਰ ਲਵੇਟ ਦਿੰਨੇ ਇਹਦੇ ਟੇਪ ਜੀ।
ਹਾਂ ਬਸ ਟੇਪ ਲਪੇਟ ਦੇਣੀ ਇਕੱਠੀ ਕਰਕੇ ਲੈ ਆਏ ਆ ਵੀ ਹੁਣ ਤੇਰੀ ਰਾਤ ਨੂੰ ਲਾਈਟਾਂ ਤਾਂ ਬੜੀ ਜਾਊ ਝਲਮਿਲ, ਬਾਕੀ ਤਾਂ ਇੰਡੀਕੇਟਰ ਉੱਥੇ ਤਾਰ ਪੈਣੀ ਸੀ, ਸਭ ਕੁਝ ਚੱਲ ਪੈਣਾ ਤਾਂ।
ਮੈਂ ਲਾਈਟਾਂ ਦਾ ਬਲੀ ਜਾਊਂਗਾ ਮਾੜਾ ਮੋਟਾ। ਉਹ ਬਾਅਦ ਚ ਪਾ ਲੈਂਗੇ ਫੇਰ ਕਿਤੇ ਨੇ।
ਫਿਰ ਕਿਸੇ ਦਿਨ ਪਾ ਦਾਂਗੇ।
ਤਸੱਲੀ ਬਖਸ਼ ਕੰਮ ਕਰਾਂਗੇ ਫਿਰ।
ਹੁਣ ਟਾਈਮ ਹੀ ਨਹੀਂ, ਇੱਥੇ ਤੇ ਤਾਰ ਪੈਣੀ ਆ ਉਰੇ ਤੱਕ।
ਹੂੰ ਆਪਾਂ ਨੇ ਇੱਥੇ ਫਿਰ ਢਿੱਲ ਲਪੇਟੀਆਂ ਸਾਰੀਆਂ।
ਹਾਂ ਹਾਂ, ਆਹੀ ਲਪੇਟੀਆਂ ਵੀ ਆ, ਇਹ ਵੀ ਅਸੀਂ ਪੈਣੀ ਕਰੀ ਗਈ
ਪਹਿਲਾਂ ਵੀ ਕਰੀ ਵੀ ਕਾਰਵਾਈ ਅਸੀਂ ਪੁਰਾਣੇ ਖਾਤਰ ਦੂਏ ਪਰ ਉਹਦੀਆਂ ਲਾਈਟਾਂ ਵੀ ਪੱਟ ਹੋ ਗਈਆਂ ਉਹ ਵਿਚਾਰੀਆਂ।
ਦੂਏ ਟਰਾਲੇ ਖਾਤਰ। ਕਾਰਵਾਈ ਤੇ ਚੱਲਦੀਆਂ ਰਹਿਣੀਆਂ ਸਾਡੀਆਂ ਤਾਂ, ਪੁੱਠੇ ਸਿੱਧੇ ਕੰਮ ਯਾਰ, ਫਾਇਦਾ ਕਿਆ ਫਿਰ ਜੇ ਅਸੀਂ ਨਾ ਕਰ ਸਕੀਏ ਐਂ ਦੱਸ। ਉਹਦਾ ਦਮ ਤੋੜਿਆ ਪਿਆ ਮੈਨੂੰ ਰੇਹੜੀ ਵਾਲਾ, ਛੇੜੇ ਛੇੜੇ ਰੇਹੜੀ ਸਾਰੀ ਚਲਾ ਚਲਾ ਕੇ ਬੱਸ ਕਰਾਈ ਪਈ ਅਸੀਂ। ਉਹ
ਹਾਂ ਰੇੜੀ ਹਾਂ।
ਉਹ ਨਾਲੇ ਟੀਚਰਾਂ ਕਰੀ ਜਾਂਦੇ, ਨਾਲੇ ਰੇਹੜੀ ਬਿਨਾਂ ਕੰਮ ਨਹੀਂ ਚੱਲਦਾ।
ਉਹ ਪਹਿਲਾਂ ਪਹਿਲਾਂ ਹੀ ਕਰਦਾ ਹੁੰਦਾ ਬੰਦਾ ਟੀਚਰ।
ਬਾਲੀ ਬੰਦ ਕਰਤੀਆਂ ਬਾਲੀ
ਹਾਂ।
ਦੇਖ ਲਓ, ਚੈੱਕ ਕਰ ਲਓ।
ਬਾ ਠੀਕ ਆ ਯਾਰ ਫੁੱਲ
ਬਲਪੀਆਂ ਜੀ ਉਹ ਜੀਪ ਦੀਆਂ ਵੀ ਜਾਂ ਬਲਦੀਆਂ।
ਬਾਲੀ ਮਿੱਠੂ।
ਥੱਲੇ ਵਾਲੀ ਵੀ ਬਲਦੀ ਆ ਟਕਰੇ।
ਉਹ ਤਾਂ ਬਲਨੇ ਆ ਵੀਰੇ, ਉਹ ਵੀ ਉਹਦੇ ਨਾਲ ਹੀ ਆ।
ਉਹ ਪਿੱਛੇ ਵਾਲੀ ਘੱਟ ਬਲਦੀ, ਚੱਲ ਕੋਈ ਨਹੀਂ, ਧੁੱਪ ਦਾ ਫਰਕ ਪੈ ਜਾਊਗਾ।
ਪਤਾ ਇਹਦਾ ਘੜ ਹੋ ਗਿਆ ਇੱਧਰ ਹੀ।
ਨਾ ਇੱਕ ਆ ਖੜਨੇ ਵਾਲੀ ਆ, ਇੱਕ ਇਹਦੇ ਪਰ ਚੱਲ ਪੈਣੀ ਆ।
ਆਹ
ਹਾਂ, ਉਹ ਜਿਹਨੂੰ ਬੰਦ ਘੱਟ ਕਰੂੰਗਾ ਫੇਰ ਹੋ ਜਾਂਦਾ। ਇਹਦੇ ਵਿੱਚ ਨੂੰ ਪਾਤੀ ਇਹਨੂੰ ਪਲੱਗ ਨੂੰ
ਖੋਲ ਦੇ ਹਲ ਤਾਂ
ਆ ਤੇ ਲੱਗਿਆ ਰਹਿਣ ਦੇ
ਖੋਲ ਕੇ ਕਿਆ ਕਰਨਾ ਵੀਰੇ ਹੁਣ?
ਬੰਨ ਤੇ ਰਾਤ ਨੂੰ ਹੁਣ ਜਾਂ ਕੱਢੂੰਗਾ ਬਲੂੰਗਾ ਫਿਰ। ਲੈ ਫਟੇ ਰੋਲ ਦੇ ਦੇ ਉਹਨੂੰ, ਦਸ ਰੁਪਏ ਨੁਕਸਾਨ ਹੋ ਜਾਣਾ।
ਲਵੇਟ ਦੇ ਸਾਲੀਆਂ ਹੋਰ।
ਬਸ ਬਹੁਤ ਆ।
ਬਹੁਤ ਆ।
ਚੱਲ ਦੇਖੀਏ ਕਿੰਨੇ ਕੁ ਘੜੀ ਭਰੀ।
ਹਾਂਜੀ
ਆਗ ਵੀ ਬੰਨਣ ਲੱਗਿਆ ਤਾਇਆ, ਦੇਖ ਲੈ ਐਡਵਾਂਸ
ਹੋਰ
ਤੂੰ ਆ ਚੀਜ਼ ਦੇ ਜਾ ਕੇ ਪਿਆ ਏ
ਹੈ।
ਸਾਲੀ ਹੋਰ ਤਾਂ ਨਹੀਂ ਕਹਿਣ ਲੱਗ ਗਈ ਸੀ ਪੱਤੇ ਪਾਉਣ ਲੱਗ ਗਏ ਜਿਹੜੇ
ਹੋ ਉਹ ਤਾਂ ਹੁੰਦੇ ਰਹਿੰਦੇ ਆ।
ਉਹ ਕਰਕੇ
ਇਹ ਸਾਡਾ ਹੁਣ ਪੜ੍ਹਿਆ ਲਿਖਿਆ ਵਿਗਿਆਨੀ ਆ ਬਾਈ, ਇਹ ਸਾਨੂੰ ਟੱਕਰ ਦੇਈ ਜਾਂਦਾ ਹੁਣ ਇਹ।
ਨਹੀਂ, ਜਿਕਣਾ ਉੱਲੀ ਯਾਰ ਸੂਕ ਲੱਗ ਨਹੀਂ ਜਾਂਦੀ ਆ, ਪਿਛਲੀ ਵਾਰ ਲੱਗ ਗਈ ਤੀ, ਦੇਖ ਲੈ।
ਹਾਂ,
ਉੱਥੇ ਤਾਂ ਐ ਮੁੜਨ ਲੱਗ ਗਿਆ ਤੇ ਕਹਿੰਦਾ ਪੱਤੇ ਮੁੜਨ ਲੱਗ ਜਾਣੇ।
ਅੱਛਾ, ਉਹਨੂੰ ਨਾ ਦੱਸਦੀ ਹੁਣ ਸਪਰੇਅ ਕਰ ਦੇਣੀ।
ਬਾਕੀ ਦੇਖ, ਉਹ ਦੱਸਣਾ ਹੀ ਪੈਣਾ ਹੁਣ। ਉੱਤਰਨ ਲੱਗ ਗਈ ਹੁਣ ਤਾਂ।
ਹਾਂ, ਦੇਖ ਲੈ, ਸੇਕ ਸੇਕ ਕੇ ਬਸ ਕਰਾਉਂਦੇ ਸਵੇਰੇ ਸਵੇਰੇ। ਆ ਕਰਤੇ ਸਾਰੇ ਇਕੱਠੇ ਨੇ,
ਇਹ ਕਹਿੰਦੀ ਪਤਾ ਨਹੀਂ, ਮੈਂ ਤਾਂ ਹੁਣ ਆਇਆ।
ਆਗ ਤਾਂ ਇਕੱਠੇ ਕਰੇ ਪਏ ਆ।
ਉਹ ਵੀ ਦੋ ਚਾਰ ਭਰੀ।
ਅੱਜ ਤਾਂ ਇਹਨਾਂ ਦੀ ਵੀ ਕੁੱਖਾਂ ਨਿਕਲੀਆਂ ਪਈਆਂ, ਕਹਿੰਦਾ ਰੋਟੀ ਵੀ ਨਹੀਂ ਬਣਾਈ ਅੱਜ ਇਹਨਾਂ ਨੇ। ਮਲਕੀਤ ਬਾਈ ਕਿ ਨਹੀਂ ਤੇ ਆਏ ਵੇ ਪਨੀਰ ਵਾਲੇ ਪਕੌੜੇ, ਹੋਰ ਸਮਾਨ। ਆਹ ਚੱਕਰ ਆ।
ਬਾਕੀ ਇੱਧਰ ਘਟਤੀਆਂ ਹੈ ਜੀ, ਖਾਸਾ ਏਰੀਆ ਘਟਤਾ ਤਾਂ ਵੀ।
ਇੱਕ ਦੋ ਤਿੰਨ ਚਾਰ ਪੰਜ ਕਿਆਰੀ ਘੜੇ ਆ, ਸਾਢੇ ਪੰਜ ਲਾ ਲਾ ਬਾਈ।
ਹੂੰ, ਸਾਢੇ ਪੰਜ ਹੋ ਚੱਲੇ।
ਆ ਕੇ ਚੱਕ ਵੀ ਦਿੱਤੇ ਗੈਲ ਦੀ ਗੈਲੇ ਮਿੱਠੂ।
ਹਾਂ, ਮੈਂ ਗਿਆ ਵਾ ਤਾਂ ਹੈ ਨਹੀਂ ਤਾਂ।
ਐ ਨਹੀਂ ਤਾਂ ਤੂੰ
ਆ ਤਿੰਨ ਭਰੀਆਂ ਲੱਦ ਤੇਰੀਆਂ, ਹੈ ਨਹੀਂ ਤਾਂ ਤਾਂ
ਬੰਦੇ ਚਾਰੇ ਰਹਿ ਗਏ
ਆਗ ਹੈ ਵੀ ਕਿਹੜਾ ਉੱਪਰ ਮਾੜਾ ਮਾੜਾ ਜਿਹਾ ਤਾਂ ਹੈਗਾ, ਪੰਜ ਛੇ ਭਰੀਆਂ ਮੈਂ।
ਸਵੇਰੇ ਚੌਦਾਂ ਤੇ
ਹੈ
ਆਗ ਹੈ ਵੀ ਘੱਟ ਆ ਉੱਪਰ ਨਾ ਮੰਦਰ ਨੂੰ।
ਬੰਦ
ਇੰਦਰ, ਬੰਦੇ ਚਾਰੇ ਰਹਿ ਗਏ।
ਲੈ।
ਬਾਕੀ ਕਿੱਥੇ ਆ? ਐ ਦੇਖਾ ਤਲਿਆ ਉਹ ਰੱਖਿਆ ਨਾ ਪਾਉਣਾ ਮੈਂ ਆ ਭਰੀ ਤੇ ਮੈਂ
ਲੱਗਣ ਟਾਈਮ ਠੀਕ ਆ। ਕਿੰਨੀ ਭਰੀ ਕਰਤੀ?
ਇੱਕ ਭਰੀਆ ਤਾਂ ਜ਼ਰੂਰ ਜਾਣਾ ਤੂੰ ਮੈਨੂੰ ਚੁਕਾਇਆ ਰੇੜੀ ਬਣਾਈ ਆ
ਕਿੰਨਾ?
ਕਿਲੋਮੀਟਰ ਪਰ ਆ ਨੇੜੇ ਆ।
ਦੋ ਸੌ ਅੱਸੀ ਹੈ।
ਮੈਂ ਘੁਮਾ ਲਿਆ ਮੈਂ ਸਾਰ
ਇੰਨੀ ਭਰੀ ਕਰਤੀ,
ਕਮਾਉਣੀ ਜਦੋਂ ਮੈਂ ਆਪੇ ਲਿਆਉਣੀ ਆ।
ਇਹ ਤਾਂ ਬਥੇਰੀ ਆ। ਮੈਂ ਕਿਹਾ ਕਿਤੇ ਬਾਈ ਕਿੰਨੀ ਕਰਤੀ ਇਹ? ਦੋ ਸੌ ਅੱਸੀ ਭਰੀ ਕਹਿੰਦਾ। ਲੈ,
ਇੱਥੇ ਹੀ ਕਰਤੀ ਵਧੀਆ ਜਾਂ ਜਾਓਗੇ।
ਇਹ ਤਾਂ ਗਿਣੇ ਤੇ ਹੀ ਪਤਾ ਲੱਗਣਾ।
ਹਾਂ, ਇਹ ਤਾਂ ਜਦੇ ਪਤਾ ਲੱਗਾ ਉਹਨੇ ਢਾਈ ਸੌ ਆ, ਸਾਲੇ ਝੂਠੇ ਬੋਲੀ ਜਾਂਦੇ।
ਇਹ ਵੀ ਗੱਲ ਆ।
ਗਿਣ ਕੇ ਦੇਖ ਲੈ ਕਿੰਨੀ ਆ ਪੱਧਰ ਤੇ। ਨਹੀਂ ਤਾਂ ਹੁਣ ਹੈਗਾ ਦਿਨ ਹਲੇ। ਹੈ ਗਿਣ ਲਾ ਕਹਿੰਦਾ, ਗਿਣ ਕੇ ਦੇਖ ਕਿੰਨੀ ਹੋਈ ਆ।
ਹੂੰ, ਉਹ ਵੀਰਾ ਲੱਗਿਆ ਜੀ,
ਉਹੀ ਗਣ ਲੱਗਿਆ ਹੁਣ ਤੂੰ ਮੈਨੂੰ ਆ ਚਕਾ ਯਾਰ।
ਚੱਕ
ਚਿਕਾ ਦੋ।
ਉਹ ਤਾਂ ਅੱਸੀ ਸਟਿਆ ਮੈਂ ਪਤਾ ਨਹੀਂ ਕਿੰਨੇ ਯਾਰ, ਕਿਹੜਾ ਲਿਆਊਗਾ ਕਿੱਥੇ ਕਿੱਥੇ ਜਿੱਥੇ ਸਿੱਧੀ। ਦੋ ਸੌ ਸੱਤਰ ਹੋ ਗਈ, ਦੋ ਸੌ ਸੱਤਰ।
ਹੈ ਦੋ ਸੌ ਸੱਤਰ ਹੋ ਗਈ। ਪੰਜ ਦਸ ਪਈਆਂ ਵੀ ਆ,
ਹਾਂ, ਹੋ ਜਾਣੀ ਦੋ ਸੌ ਅੱਸੀ ਤਾਂ।
ਤਾਂ ਹੀ ਕਹਿੰਦਾ ਦੋ ਸੌ ਅੱਸੀ ਹੋ ਗਈ।
ਕਿੰਨੇ ਕਿਆਰੇ ਘੜ? ਇੱਕ, ਦੋ, ਤਿੰਨ, ਚਾਰ।
ਹੂੰ, ਨਾ ਇਹ ਤਾਂ ਤੁਹਾਡਾ ਅੰਦਾਜ਼ਾ ਪੱਕਾ
ਛੇਵਾਂ ਕਿਆ ਰਿਹਾ ਇਹ?
ਆਹੋ, ਠੀਕ ਹੀ ਹੈ।
ਹੈ।
ਭਾਰੀ ਵੀ ਸੋਹਣੀ ਭਾਰੀ ਹੋਊਗੀ।
ਨਾ ਇਹਨਾਂ ਇਹਦੀ ਤਾਂ ਭਰੀ ਤਕੜੀ ਹੁੰਦੀ ਇੰਦਰ ਦੀ ਤਾਂ, ਵਿੱਚ ਇੱਕ ਅੱਧਾ ਹੁੰਦਾ ਕੋਈ ਹੌਲੀ ਵਾਲਾ।
ਹੂੰ,
ਦਲੀਪ ਦੀ ਵੀ ਭਰੀ ਤਕੜੀ ਹੁੰਦੀ ਆ, ਮੋਟੂ ਵੀ ਆ, ਉਹਦੀ ਭਰੀ ਬਹੁਤ ਤਕੜੀ ਹੁੰਦੀ।
ਉਹ ਨਹੀਂ ਆਇਆ ਅੱਜ, ਉੱਧਰ ਗਏ ਹੋਏ ਹੈ।
ਉਹ ਉਧਰ ਅੱਜ ਹੈ ਹਾਂ, ਮੋਟੂ ਦੀ ਭਰੀ ਨਾਲੇ ਵੱਧ ਘਟਦਾ, ਨਾਲੇ ਤਕੜੀ ਭਰੀ ਹੈ। ਤਿੰਨਾਂ ਦੀ ਇਹੀ ਕੰਮ ਹੈ ਇਹਨਾਂ ਦਾ।
ਉਹ ਸਰੀਰ ਦੇ ਹਿਸਾਬ ਨਾਲ ਘਟਦਾ ਕਿ
ਨਹੀਂ, ਇਹ ਹੁੰਦਾ, ਇਹ ਵੀ ਬਹੁਤ ਭਰੀ ਘਟਦਾ, ਮੋਟੂ ਵੀ ਬਹੁਤ ਘਟਦਾ ਆ। ਵੱਢ ਵੱਢ ਕੇ ਮਾਰਦਾ ਗੰਨੇ ਨੂੰ, ਦੇਖ ਲੈ ਘੜਨ ਵੇਲੇ।
ਵਿੱਚ ਸਾਲੇ ਬੂਟੇ ਛਿਟੀ ਜੀ ਰਹਿ ਗਈਆਂ
ਪਰ ਇਹ ਦੋਹੇ ਭੇਜਤੇ। ਹਾਂ, ਉਹ ਮਾੜੇ ਰਹਿ ਗਏ ਵਿੱਚ ਇਹ, ਪਰ ਦੋਹੇ ਭੇਜਤੇ ਇਹ।
ਹੈ।
ਉਹ ਉੱਥੇ ਭਰੀ ਗੰਨਾ ਵੱਢਿਆ ਵਾ ਤਾਂ ਮੈਂ ਕਹਿੰਦਾ ਅੱਸੀ ਅੱਸੀ ਨੱਬੇ ਨੱਬੇ ਭਰੀਆਂ ਘੜਿਆ ਇਹ, ਦੇਖ ਲੈ।
ਹਾਂ ਸਹੀ ਹੈ। ਉਹ ਤੂੰ ਦੇਵਰਾਜ ਨਹੀਂ ਦਿਹਾੜੀ ਦੀਆਂ ਦਸ ਮਸੋ ਘਟਦੇ ਸੱਤ।
ਅੱਸੀ ਅੱਸੀ ਨੱਬੇ ਨੱਬੇ ਭਰੀਆਂ ਘੜਿਆ ਇਹ, ਪਰ ਵੱਢਿਆ ਵਾ ਗੰਨਾ ਤਾਂ, ਨਾਲੇ ਗੰਨਾ ਖਰਾਬ ਤਾ। ਹਾਂ, ਇਹ ਨਹੀਂ ਤਾਂ ਵੀ ਗੰਨਾ ਬਹੁਤ ਵਧੀਆ ਤਾ, ਸਹੀ ਜਾ ਗੰਨਾ ਠੀਕ ਜਾ ਗਿਰਿਆ ਵਾ ਤਾ,
ਉਹ ਖਰਾਬ ਕਰਨੇ ਨੂੰ ਜ਼ਿਆਦਾ ਟਾਈਮ ਲੱਗਦਾ। ਜਿਹੜਾ ਚੂਹੇ ਨੇ ਖਾਦਾ ਉਹ ਤਾਂ ਬਹੁਤ ਦੁਖੀ ਕਰਦਾ।
ਉਹ ਜ਼ਿਆਦਾ ਖਰਾਬ ਆ। ਆਹ ਹੁਣ ਚੂਹੇ ਦਾ ਨਹੀਂ ਹੈਗਾ, ਤਾਂ ਇਹਨਾਂ ਨੇ ਨੇਰੀ ਠਾਲ ਗਈ।
ਹਾਂ, ਇੱਕ ਹੋਰ ਵੀ ਖੜਾ ਵੀ ਹੈ ਗੰਨਾ ਇਹ।
ਨਹੀਂ, ਗੰਨਾ ਤਾਂ ਠੀਕ ਆ
ਇਹਦਾ ਹਲੇ ਇਹਨਾਂ ਨੇ ਇਹਨਾਂ ਨੇ ਕਿਹਾ ਵੀ ਦੁਬਾਰਾ ਬੰਨੇ, ਇਹਨੇ ਬੰਨਿਆ ਨਹੀਂ ਹੈ ਤੇ ਕਹਿੰਦਾ ਐਂ ਸਰ ਜਾਣਾ।
ਯਾਰ, ਇਹ ਤਾਂ ਬਹੁਤ ਘੋਲੀ ਆ, ਇਹ ਤਾਂ ਹੈ ਨਹੀਂ ਦੂਆ ਤਾਂ ਦਲੀਪ ਆਇਓ ਸਰ।
ਆ ਉਹਨੇ ਐਂ ਐਂ ਸਾਰਤਾ ਨਹੀਂ, ਦੋ ਵਾਰ ਬੰਨੇ ਉਹ ਬੰਦਾ ਖੜਾ ਰਹਿੰਦਾ,
ਉਹ ਤਾਂ ਬੰਨਣ ਜੇ ਨਹੀਂ ਆਉਂਦਾ ਯਾਰ, ਉਹ ਕਿੱਥੇ ਬੰਨਣੇ ਵਾਲਾ ਹੋਇਆ ਸਰਦਾਰ ਜੀ, ਛੋਟਾ ਰਹਿ ਜਾਣਾ ਜੇ ਸਿਰ ਬੰਨ ਹੋ ਗਿਆ, ਇੱਕ ਹੀ ਗੰਨੇ ਗੇਰ ਦਿੰਦਾ ਅੱਧੇ ਉਹ। ਹਾਂ, ਬਹੁਤ ਗੰਨੇ ਨੂੰ ਉਹ ਲੇਟ ਕਰਦਾ
ਤਾਂ ਹੀ ਗਿਰਿਆ ਨਹੀਂ ਗੰਨਾ, ਗਿਰਨਾ ਨਹੀਂ ਤਾਂ ਇਹ। ਪਰ ਫਿਰ ਵੀ ਖੜਾ ਗੰਨਾ।
ਨਾ। ਗੰਨਾ ਠੀਕ ਆ। ਅੱਜ ਅਸੀਂ ਦਾ ਦੇਖਿਆ ਹਾਲ ਹੋ ਗਿਆ।
ਇਹ ਅਠਾਰਾਂ ਦਾ ਅਠਾਰਾਂ ਦਾ ਉਹੀ ਨਹੀਂ ਖੜਦਾ।
ਅਠਾਰਾਂ ਦਾ ਬਹੁਤ ਬੁਰਾ ਹਾਲ ਕਰਦਾ ਚੂਹਾ, ਦੇਖਤਾ ਸੀ
ਨਹੀਂ ਵਧੀਆ ਜੰਮਿਆ ਦਾ ਗੰਨਾ ਇਹ।
ਲੈ ਤੇ ਤੇ ਵੀਹ ਦਿਨ ਪਹਿਲਾਂ ਦਸ ਪੰਦਰਾਂ ਦਿਨ, ਪਰ ਚੂਹੇ ਨੇ ਦੇਖਿਆ ਕਰਤਾ, ਸਾਰਾ ਹੀ ਖਤਮ ਕਰਤਾ ਅੱਜ।
ਹਾਂ, ਤੇ ਮੈਂ ਤੇ ਪਹਿਲਾਂ ਜੰਮਿਆ ਖੜਾ ਤਾਂ ਜ਼ਿਆਦਾ ਇਹ।
ਬਹੁਤ ਜ਼ਿਆਦਾ ਅਠਾਰਾਂ ਨੂੰ ਬਹੁਤ ਲੰਦਾ ਯਾਰ।
सूर भी है, सूर भी बहुत लगा है।
ਹੋਰ ਵੀ ਆ।
हाँ हाँ, जाके देखिए ना, नवा आया हुआ है।
ਹਾਂ, ਮੈਂ ਹੁਣ ਵਿੱਚ ਵੜ ਕੇ ਸੂਰ ਦਾ ਪੰਗਾ ਲੈਣਾ। ਤੁਹਾਨੂੰ ਤਾਂ ਰਾਤ ਨੂੰ ਆਵਾਜ਼ ਆਉਂਦੀ ਹੋਣੀ। ਦੋ ਸੌ ਸੱਤਰ
ਦੋ ਸੌ ਸੱਤਰ ਹੋਈ ਆ। ਆ ਰਹਿਣੀ ਦਸ ਕੁ ਬਸ।
ਦਸ ਕੁ ਹੋਰ ਆ, ਅੱਸੀ ਹੋ ਜਾਣੀ। ਠੀਕ ਆ, ਬਥੇਰੀ ਆ।
ਲੈ ਹਾਂ
ਹਾਂ ਹਾਂ, ਹੋ ਜਾਣਾ, ਇੱਕ ਸੌ ਦਸ ਤੇ ਨਹੀਂ ਘਟਦਾ।
ਹਾਂ, ਤੇਰੀ ਉਦਣ ਕਿੰਨੀ ਭਰੀ ਤੀ?
ਮੇਰੀ ਵੀ ਦੋ ਸੌ ਸੱਤਰ ਦੀ।
ਫੇਰ ਤੇਰਾ ਤਾਂ ਅਠਾਨਵੇਂ ਰਹਿ ਗਿਆ।
ਇਹ ਮੇਰੇ ਖਾਦਾ ਵਾ ਕਿੰਨਾ ਤਾਂ ਚੂਹੇ ਨੇ।
ਅਸੀਂ ਕਿਤੇ ਹੁਣ ਇਹਦੇ ਟੀਕੇ ਲਾਏ ਹੋਏ ਆ ਵੀ ਇਹਦਾ ਵਜਨ ਜ਼ਿਆਦਾ ਖਾਦਾ ਉਹਦਾ ਇਹ ਚ ਵੀ ਹੈਗਾ ਵਿੱਚ ਵਿੱਚ ਨਾ
ਨਹੀਂ ਨਹੀਂ, ਇਹ ਚ ਤਾਂ ਡੱਕਾ ਵੀ ਨਹੀਂ।
ਨਹੀਂ ਵੀਰੇ, ਇਹ ਤਾਂ ਐਨ ਵਧੀਆ।
ਹੈਗਾ ਵੀ। ਬੱਸ ਕਰ।
ਉਹ ਇੰਨਾ ਕੁ ਤਾਂ ਵੀਰੇ ਮਾੜਾ ਮੋਟਾ ਤਾਂ ਹੈਗਾ, ਪਰ ਉਹ ਸਾਡੇ ਵਾਲਾ ਜ਼ਿਆਦਾ ਤਾਂ। ਆਹ ਦੇਖ ਵੀਰੇ।
ਇਹ ਤੇਰਾ ਇੱਕ ਸੌ ਦਸ ਪੰਦਰਾਂ ਤੇ ਨਹੀਂ ਘਟਦਾ ਹੈਗਾ। ਆ ਗਏ ਲੈ ਫੇ ਪਾਰਟੀ ਹੋ ਗਈ ਤੇਰੇ ਕੀ ਨਹੀਂ।
ਹਾਂ, ਪਰਚੀ ਦੇ ਪੈਸੇ ਆ ਗਏ।
ਲਿਆ ਕਢਾ ਇੱਧਰ ਫਿਰ,
ਆ ਗਿਆ ਕੱਲ ਮੈਂ ਰਾਤ ਆਇਆ।
ਕਢਾ ਫਿਰ, ਲਿਆ ਕੇ ਵਰਤੀਏ। ਕਿੰਨੀ ਤਰੀਕ ਦੀ ਦੀ ਉਹ ਯਾਰ?
ਆਏ ਭਰਾ ਗਿਆਰਾਂ ਪਰ ਨਹੀਂ
ਓਹੋ, ਇਹ ਨਹੀਂ,
ਪੰਜ ਦੀ ਦਿੱਤੀ ਮੈਂ। ਗਿਆਰਾਂ ਦੀ ਗਿਆਰਾਂ ਨੂੰ।
ਨਹੀਂ, ਉਹ ਪੰਜ ਦੀ ਸੀ, ਗੇਰ ਕੇ ਕਿੰਨੀ ਤਰੀਕ ਨੂੰ ਆਏ ਤੁਸੀਂ?
ਗੇਰ ਕੇ ਲੇਟ ਆਏ ਆ।
ਗਿਆਰਾਂ ਨੂੰ।
ਹਾਂ, ਪਤਾ ਐ ਬੰਦ ਹੋ ਜਾਂਦਾ ਐ
ਬਸ ਫਿਰ ਗਿਆਰਾਂ ਦੇ ਆ ਗਏ। ਉਹ ਮੇਰਾ ਤਾਂ ਬੰਦ ਹੋਇਆ ਵਾ, ਦੇਖ ਲੈ ਲੈ ਆਦੇ ਬੰਦ ਹੋਇਆ ਪਿਆ।
ਐ ਹੋ ਜਾਂਦਾ, ਪਤਾ ਨਹੀਂ ਕਾਹਦੇ ਐ ਹੋ ਜਾਂਦਾ। ਲੈ
ਲੈ ਕਿਆ ਕਰਾਂ ਸਾਲਾ, ਬੈਟਰੀ ਕੱਢਦੀ ਉਹਨੀ ਟਾਈਮ, ਨਾਲੇ ਛੋਟੀ ਬੈਟਰੀ ਆ।
ਲੋਕ ਤਾਂ ਖੋਲਿਆ ਤਾਂ ਖੋਲ ਲਿਆ
ਲੈ ਆਹ ਬਹੁਤ ਦਿੱਕਤ ਕਰਦਾ, ਬੈਟਰੀ ਨਹੀਂ ਝਟਕਾ ਵੀ ਦੇ ਲਿਆ, ਇਹਦੀ ਨਵੀਂ ਪਾਉਣੀ ਪੈਣੀ।
ਐ ਲੈ ਫੇਰ ਹੋ ਗਿਆ ਘੁਮਾ।
ਆ ਦੇਖ ਲੈ ਬੈਟਰੀ ਕੋਲ
ਕਿਆ ਹੋ ਗਿਆ ਦਿਖਾ ਤਾਂ ਐ ਬਸ ਐ ਆ ਚੱਲਦਾ ਤਾਂ ਹੈਗਾ ਬੈਕ ਕਰਿਆ ਨਹੀਂ ਇਹਦਾ ਨਹੀਂ ਕਰਿਆ।
ਇਹਨੇ ਜ਼ਿਆਦਾ ਕਰਿਆ ਵਾ ਹਨੇਰਾ। ਹਾਂ ਦੇਖ।
ਚੱਲ
ਝਟਕੇ ਹੀ ਮਾਰਦਾ।
ਆ ਸੜ ਲੈਣ ਦੇ ਇੱਕ ਭਰੀ। ਲਓ ਜੀ ਦੇਖੀਏ ਬੈਕ ਕਰਕੇ ਉਹ ਲੈ ਕੇ ਜਾਈਏ ਪਿੱਛੇ ਤੇ ਫਿਰ ਲੱਦਦੇ ਆਵਾਂਗੇ। ਰੌਲਾ ਪਾਉਣਾ ਨਹੀਂ ਉਹਨੇ ਸ਼ਿਕਾਰੀ ਨੇ ਵੀ ਹਮਕੋ ਦੂਰ ਪੜ ਗਿਆ ਸਰਦਾਰ ਜੀ, ਪਾਲਟੀ ਹੋ ਜਾਏਗਾ। ਪਾਲਟੀ। ਅੱਜ ਤਾਂ ਪਨੀਰ ਦੇ ਪਕੌੜੇ ਖਾਦੇ ਵੇ ਅਰਸ਼ਵੀਰ ਦੀ ਦਾਦੀ ਦੇ, ਅੱਜ ਤਾਂ ਪਨੀਰ ਦੇ ਪਕੌੜੇ ਖਾਦੇ ਵੇ ਆ। ਹੂੰ ਚੱਲ ਜ਼ੋਰ ਲਾ ਕੇ, ਹਾਂ ਇੱਥੇ ਤੇ ਚੱਲ ਹੁਣ ਭਜਾ ਕੇ ਚੱਲ, ਡਰਾਈਵਰ ਭਜਾ ਕੇ। ਐਡਾ ਟਰੈਕਟਰ ਆ ਸਲਿੱਪ ਕਢਾਈ ਜਾਂਦਾ। ਖੜਾ ਲਾ ਇਹਨੇ ਆ, ਉੱਥੇ ਮਿੱਟੀ ਗੇਰਨੀ ਪੈਣੀ ਥੋੜੀ ਜੀ।
ਹੂੰ ਬੋਲਾ ਵਾਲਾ ਚੂਹੇ ਨੇ ਖੱਡਾ।
ਬੋਲਾ ਵੀ ਆ ਉਹ ਲੱਗ ਜਾਣਾ ਥੱਲੇ ਸਟੈਂਡ,
ਉਹ ਵੀ ਨਰਮ ਜਿਹਾ ਸਾਲੇ।
ਉਹ ਲੱਗ ਜਾਣਾ ਥੱਲੇ ਇੱਥੇ ਨਾ
ਹੂੰ
ਉਰੇ ਤੇਰਾ ਉਹ ਲੱਗ ਜਾਣਾ ਫਿਰ ਜਾਂ ਤਾਰਨਾ।
ਜਾਂ ਤਾਰ ਨਾ
ਉਹ ਟਾਇਰ ਨੀਵੇਂ ਥੋੜੇ ਜਿਹਾ, ਚੱਲ ਆ ਜਾਣਾ ਉਹਨੇ ਕਹੀ ਲੈ ਕੇ।
ਫੜ
ਚੱਲ ਦੇਖ ਮੂਰੇ ਚਾਰ ਉਂਗਲ ਉੱਚਾ ਏ ਹਨਾ।
ਆ ਇੰਨਾ ਦਾ ਕੁਛ ਨਹੀਂ।
ਆਹੋ ਮੂਰੇ ਦਾਬੂ ਕਰਾ ਲਵੇ,
ਆਪਾਂ ਕਿਹੜੇ ਡੇਢ ਸੌ ਵਾਲਾ, ਸੌ ਵਾਲਾ ਤਾਂ ਹੈਗਾ।
ਇਹ ਤਾਂ ਸੌ ਵਾਲਾ ਲਾਲ ਜਿਹਾ ਨਾ ਹੋਵੇ ਬਸ, ਦਾਬੂ ਹੋ ਜਾਵੇ ਮੜਾ ਜਿਹਾ ਥੱਲੇ ਨੂੰ, ਇੰਨੇ ਚ ਠੀਕ ਰਹਿੰਦਾ। ਪਿੱਛੇ ਨਹੀਂ ਬਹੁਤਾ ਕਢਾਉਣਾ ਹੈਗਾ, ਨਹੀਂ ਫਿਰ ਦਾਬੂ ਲਾਲ ਹੋ ਜਾਣਾ ਇਹਨੇ। ਚੱਲ ਚੱਲ ਬਾਈ ਲੰਬੜਦਾਰ ਬੈੱਡ ਸਾਰਾ ਲਾਈ ਯਾਰ। ਹਾਂ ਦਾਬੂ ਹੋ ਜਾਊਗਾ ਸਾਰਾ, ਆਜੂ ਲੋਟ ਹੋ ਸਾਰਾ ਲਵਾ ਦੇ।
ਲੋਡ ਤਾਂ ਆਪੇ ਕਰੂਗਾ ਹੁਣ।
ਫੇ ਆਏ ਆ ਸਾਰੇ ਕਾ ਭਰੀ ਨਹੀਂ ਹਿਲਦੀ।
ਸਾਰੇ ਗੱਲ ਦਾਬੂ ਹੋ ਜਾਂਦਾ ਥੋੜਾ ਜਿਹਾ, ਹੋਰ ਕੋਈ ਚੱਕਰ ਨਹੀਂ। ਹਿਸਾਬ ਜਦੀ ਕੱਢ, ਇਹਨਾਂ ਨਾ ਕੱਢ ਮੂਰੇ ਨੂੰ। ਹਾਂ ਬਾ ਠੀਕ ਆ, ਬਹੁਤੇ ਦਾ ਕੋਈ ਫਾਇਦਾ ਨਹੀਂ ਹੈਗਾ। ਬੰਦੇ ਤੇਰੇ ਆਏ ਹੀ ਨਹੀਂ ਹੈਗੇ, ਇਕੱਲੇ ਹੀ ਰਹਿ ਗਏ ਤੁਸੀਂ, ਉਹੀ ਗੱਲਾਂ ਮਾਰੀ ਜਾਂਦੇ, ਆ ਗਏ ਆ ਗਏ ਕਹਿੰਦਾ ਹੈ।
ਫਸ ਗਏ ਆ ਤਾਂ ਚਾਰ ਜਣੇ। ਉਹਨਾਂ ਨੇ ਯਾਦ ਆਉਣਾ ਜਾਨੂੰ ਕੰਮ ਨਿਬੜ ਲੈਣਾ। ਉਹ ਵੀ ਚਾਲੂ ਆ ਪੂਰੇ, ਉਹੀ ਸਮਝ ਗਏ ਉਹਨਾਂ ਨੂੰ।
ਆਹ
बंदा नहीं आएगा।
ਆ ਵੇਨ ਵਾਲੇ ਕਹਿੰਦਾ ਉਵੇਂ ਆ, ਦੇਖ ਲੈ ਝੂਠੇ ਬੋਲੀ ਜਾਂਦੇ ਆ।
ਉਹ ਸਕੀਮ ਲਾ ਕੇ, ਉਹ ਸਕੀਮ ਲਾ ਕੇ ਤੁਹਾਡੇ ਪਰ
ਹਾਂ ਝੂਠੇ ਨਹੀਂ ਬੋਲੀ ਜਾਂਦੇ, ਦੇਖ ਲੈ। ਆਉਂਗੇ ਰੋਟੀ ਦਾ ਟਾਈਮ ਹੋਣਾ ਉਹਨਾਂ ਨੇ, ਜਾਂ ਰੋਟੀ ਖਾਣ ਦਾ ਟਾਈਮ ਹੋਣਾ।
ਸਕੀਮ ਲਾ ਕੇ ਸਕੀਮ
ਇਹ ਤਾਂ ਹੈ ਹੀ। ਜਾਓ ਬੱਟਾ ਚੱਕ ਲਿਆ ਉਧਰ ਤੇ।
ਅਗਰੇ ਐਂ ਲੱਦ ਦੇਣੀ ਇਹਨਾਂ ਨੇ ਜਿਹੜੇ ਹਿਸਾਬ ਨਾਲ ਲੱਗੇ ਹੋਏ।
ਹਾਂ ਵਿੱਚ ਇੱਕ ਸੌ ਦਸ ਭਰੀ ਆ ਜਾਣੀ, ਇੱਕ ਸੌ ਦਸ ਭਰੀ ਆ ਜਾਣੀ।
ਸੌ ਭਰੀ ਪੈ ਗਈ। ਹਾਂ ਆ ਇਹਦੇ ਸਣੇ।
ਆਹ ਇਹਦੇ ਸਣੇ ਇੱਕ ਸੌ ਦਸ ਭਰੀ ਆ ਜਾਣੀ।
ਹਾਂ ਤੇ ਵਿੱਚੇ ਵਿੱਚ ਆ ਗਈ।
ਜਾਂ ਰੇੜੀ ਲੈ ਜਾ, ਤੀਹ ਭਰੀਆਂ ਹੋਰ ਲਾ ਲਾ।
ਆਹੋ ਇਹ ਨਹੀਂ ਤੇ ਰੇੜੀ ਆਉਂਦੀ ਆ।
ਇੱਕ ਗੇੜਾ ਲੱਗਣਾ
ਆ ਲੈ ਲੋਕ ਲਈ ਵੀ ਇਹਨੇ ਇੱਕ ਸੋਲਾਂ ਫੁੱਟੇ ਚ ਸਿੱਪ ਸਿੱਪ ਭਰਿਆ ਵਾ ਤਾਂ ਇੱਕ ਗੇੜ, ਕਈ ਵਾਰ ਇੱਕ ਗੇੜ ਹੁੰਦਾ ਉੱਪਰ, ਕਈ ਵਾਰ ਹੁੰਦਾ ਨਹੀਂ ਉਹ ਵੀ।
ਇਹਦੇ ਪਰ, ਇੱਕ ਗੇੜਾ ਆਉਣਾ ਰੇੜੀ ਦਾ।
ਤੇ
ਸੱਠ ਕੁਆਂਟਲ ਗੰਨਾ ਹੋ ਜਾਣਾ ਤੇਰਾ
ਹੋ ਗਿਆ ਹੁਣ ਸੱਠ ਕੁਇੰਟਲ ਤਾਂ।
ਰੇੜੀ ਦਾ ਇੱਕ ਗੇੜਾ ਕੇ।
ਹਾਂ
ਹਾਂ ਇਹ ਵਧੀਆ ਲੱਗਦਾ ਅੱਜ ਕਣਾ ਲੈਬ ਆ। ਬਿੰਦਰ ਨੇ ਉਦਣ ਇੱਕ ਨੇ ਹੀ ਕਹਿੰਦਾ ਕਹਿੰਦਾ ਇੱਕ ਨਾ ਲਾਉਣਾ, ਇੱਕ ਨਾ ਲਾਉਣਾ, ਮੈਂ ਲਵਾ ਲਾ।
ਹੂੰ
ਤਾਂ ਹੀ ਮੈਂ ਕਿਹਾ ਗੰਨਾ ਸਿੱਧਾ ਤੇਰੇ ਆਹ ਵਧੀਆ ਲੋਟ ਆ ਜਾਣਾ।
ਹਾਂ ਆਹੋ ਸਿੱਧੇ ਦਾ ਫਰਕ ਹੈ ਨਹੀਂ, ਪਿੱਛੇ ਸਾਲਾ ਬਹੁਤ ਫਸ ਜਾਂਦਾ, ਭਰੀ ਉੱਚੀ ਨੀਵੀਂ ਹੋ ਜਾਂਦੀ ਨੇ।
ਹਾਂ ਆ ਦੇਖਦਾ ਭਰੀ ਭਰੀ ਸਿੱਧੀ ਐ ਨਾ। ਚੱਲ ਬਾਕੀ ਦੇਖਦੇ ਆ ਲੋਟ ਕਿੱਦਾਂ ਆਉਂਦਾ, ਕਿੰਨੀਆਂ ਭਰੀਆਂ ਲੱਗਦੀਆਂ। ਮੇਰੇ ਉਦੋਂ ਬਾਈ ਲੱਗੀਆਂ ਦੀਆਂ, ਤੇਰੇ ਕਹਿੰਦਾ ਪੱਚੀ ਲੱਗੂਗੀਆਂ, ਗੰਨਾ ਸਿੱਧਾ ਏ।
ਹੂੰ
ਵਾਹ ਕਰਦੇ ਇੱਥੇ ਜੇ ਛੱਡਦੇ ਇੱਥੇ ਆਏ ਵੀ ਥੱਲੇ ਨਾ ਲੱਗੇ ਜਾਂ ਤਾਰ ਨਾ। ਟੋਆ ਕਾਹਨੂੰ ਪਾਉਂਦਾ?
ਉਹ ਉੱਚਾ ਹੀ ਆ ਉਹ ਤਾਂ
ਲੈ
ਚੂਹੇ ਨੇ ਪੱਟਿਆ ਵਾ ਸਾਲਾ।
ਆਹੋ ਫੇ ਟੋਆ ਨਾ ਪਾ, ਉਹ ਕਰ ਲੈ ਇੱਧਰ ਨੂੰ ਬਸ, ਆਹੀ ਪੱਧਰਾ ਜਿਹਾ ਕਰ ਲਾ। ਉਹ ਪਰਾਂ ਪੋਲੀ ਜਿਹੀ ਮਿੱਟੀ ਗੇਰ ਲੈ ਉਹ ਪਰਲੇ ਪਾਸੇ ਤੇ। ਪਰ ਅੱਜ ਹਲੇ ਧੁੰਦ ਨਹੀਂ ਆਈ ਹੈਗੀ, ਇੰਨਾ ਕੁ ਹੈਗਾ।
ਹੁੰਦਾ ਬੱਦਲ ਹੋਇਆ ਵਾ ਤਾਂ ਅੱਜ।
ਹੂੰ ਬੱਦਲ ਤਾਂ ਤਾਂ ਹੀ ਧੁੱਪਾਂ ਜੀ ਨਿਕਲਿਆ ਮੜੀ ਜੀ। ਚੱਲ ਬਸ ਉਰੇ ਗੇਰ ਦੇ ਦੋ ਟੱਕ ਇੱਧਰ ਤੇ ਚੱਕ ਕੇ ਆ ਡੋਲਪੁਰ ਤੇ, ਉਹ ਡੋਲਪੁਰ ਤੇ ਗੇਰ ਦੇ, ਇੱਥੇ ਗੇਰ ਦੇ ਦੋ ਟੱਕ।
ਤੇ ਹੋਰ
ਹੂੰ ਅੱਛਾ ਜੀ, ਚੱਲ ਚਲ ਆਇਆ, ਦੇਖੀਏ ਬਾਕੀ ਹੁਣ ਕਿਆ ਕਹਿੰਦਾ। ਚਲ ਬਸ ਬਹੁਤ ਮੈਂ ਲੱਗ ਗਏ ਗੇੜ ਲਾਉਣ, ਇੱਕ ਲਾਤਾ। ਲਓ ਜੀ, ਲੱਗੇ ਰਾਤ ਨੂੰ ਕੱਢਣ, ਲੱਦ ਲਈ। ਬਾਕੀ ਬਾਹਰ ਖੜਾ ਕੇ ਲੱਦਾਂਗੇ। ਉਹ ਉੱਥੇ ਖੜਾ ਕੇ ਹਲੇ ਸੌ ਭਰੀ ਪਈ ਆ, ਪੌਣੇ ਕੁ ਦੋ ਸੌ ਭਰੀ ਲੱਦ ਲਈ, ਡੇਢ ਸੌ, ਹਾਂ ਸੌ ਕਦੇ ਕਰੀਬ ਰਹਿ ਗਈ ਹੋਣੀ। ਹਾਂ ਲੱਗਿਆ ਵਾ ਭੋਲੂ ਬਾਈ ਗੇਰ ਸਮਝਾਉਣ ਉਹਨੂੰ ਵੀ ਆਹ ਪਾ ਆਹਾ। ਹਾਂ ਕਿਆ ਹੋ ਗਿਆ? ਗੇਰ ਅੜ ਗਿਆ, ਪੈ ਗਿਆ ਪੈ ਗਿਆ। ਕਿਹੜਾ ਪਾਇਆ? ਉੱਥੇ ਹੌਲੀ ਕਰ ਲਈ। ਚੱਲ ਬਾਈ ਚੱਲ ਬਾਈ, ਪਤਾ ਚੱਕ ਲਿਆ ਉਹ। ਚੱਲ ਚੱਲ।